ਅੱਜ ਦਿਨ ਸ਼ਨੀਵਾਰ ਸਮਾਂ ਕਰੀਬ ਸਾਢੇ ਸੱਤ ਵਜੇ ਗੁਰਦਾਸਪੁਰ ਦੇ ਪਿੰਡ ਭੁੱਲੇਚੱਕ ਸੜਕ ਤੇ ਬੇਸੁੱਧ ਹਾਲਤ ਵਿੱਚ ਮਿਲੀ ਇੱਕ ਅਧਿਆਪਕਾ, ਲੋਕਾਂ ਨੇ ਪਹੁੰਚਾਇਆ ਸਿਵਲ ਹਸਪਤਾਲ, ਡਾਕਟਰਾਂ ਨੇ ਮ੍ਰਿਤਕ ਕੀਤਾ ਘੋਸ਼ਿਤ। ਗੁਰਦਾਸਪੁਰ ਦੇ ਪਿੰਡ ਭੁੱਲੇਚੱਕ ਨੇੜੇ ਸੜਕ ਤੇ ਇੱਕ ਸਰਕਾਰੀ ਪ੍ਰਾਇਮਰੀ ਸਕੂਲ ਦੀ ਅਧਿਆਪਕਾ ਬੇਸੁੱਧ ਹਾਲਤ ਵਿੱਚ ਮਿਲੀ, ਜਿਸ ਨੂੰ ਲੋਕਾਂ ਨੇ ਚੁੱਕ ਕੇ ਗੁਰਦਾਸਪੁਰ ਦੇ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੂੰ ਸੂਚਨਾ ਮਿਲੀ ਤਾਂ ਉਹਨਾਂ ਦੀ ਬੇਟੀ ਸੜਕ ਦੇ ਉੱਪਰ ਬੇਸੁੱਧ ਪਈ ਹੋਈ ਸੀ। ਉਹਨਾਂ ਕਿਹਾ ਕਿ ਅਜੇ ਤੱਕ ਇਹ ਨਹੀਂ ਪਤਾ ਲੱਗ ਪਾਇਆ ਕਿ ਉਹਨਾਂ ਦੀ ਬੇਟੀ ਨੂੰ ਕੀ ਹੋਇਆ ਹੈ ਅਤੇ ਉਸ ਦੀ ਮੌਤ ਕਿਸ ਤਰ੍ਹਾਂ ਹੋਈ ਹੈ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਲੜਕੀ ਦੀ ਪਹਿਚਾਣ ਬਲਜੀਤ ਕੌਰ, ਉਮਰ ਅਠੱਤੀ ਸਾਲ, ਪਤਨੀ ਸਵਰਗੀ ਹਰਜਿੰਦਰ ਸਿੰਘ, ਨਿਵਾਸੀ ਰਾਮਦਾਸ ਕਲੋਨੀ ਵਜੋਂ ਹੋਈ ਹੈ।
ਸਿੱਖਿਆ ਵਿਭਾਗ ਵਿੱਚ ਕੰਮ ਕਰ ਰਿਹਾ ਹਾਂ। ਅੱਜ ਅਚਾਨਕ ਹੀ ਮੈਸੇਜ WhatsApp ਤੇ ਮੈਸੇਜ ਰਾਹੀਂ ਪਤਾ ਚੱਲਿਆ ਕਿ ਸਾਡੇ ਡਿਪਾਰਟਮੈਂਟ ਵਿੱਚ ਕੰਮ ਕਰਦੇ ਮੈਡਮ ਬਲਜੀਤ ਕੌਰ, ਜੋ ਕਿ ਸਰਕਾਰੀ ਪ੍ਰਾਇਮਰੀ ਸਕੂਲ ਮਚਲੇ, ਬਲਾਕ ਦੀਨਾਨਗਰ ਦੋ ਵਿਖੇ ਐਸੋਸੀਏਟ ਟੀਚਰ ਸੇਵਾ ਨਿਭਾ ਰਹੇ ਸੀ, ਤੇ ਮੈਸੇਜ ਵਿੱਚ ਆਇਆ ਸੀ ਕਿ ਉਹਨਾਂ ਦੀ ਅਚਾਨਕ ਐਕਸੀਡੈਂਟ ਕਰਕੇ ਡੈਥ ਹੋ ਗਈ ਆ। ਤੇ ਅਸੀਂ ਸਕੂਲ ਦੇ ਸਟਾਫ ਵੱਲੋਂ ਜਾਂ ਜਥੇਬੰਦੀ ਵੱਲੋਂ ਅ, ਇੱਥੇ ਸਿ- ਸਿਵਲ ਹਸਪੀਟਲ ਗੁਰਦਾਸਪੁਰ ਵਿਖੇ ਆਏ ਹਾਂ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦਾ ਪੋਸਟਮਾਰਟਮ ਜਲਦੀ ਕਰਵਾ ਕੇ ਅੱਗੇ ਬਣਦੀ ਕਾਰਵਾਈ ਕੀਤੀ ਜਾਵੇ।
ਕਿੱਥੇ ਐਕਸੀਡੈਂਟ ਹੋਇਆ? ਕਿਹੜੀ ਜਗ੍ਹਾ ਐਕਸੀਡੈਂਟ ਹੋਇਆ?
ਇਹਨਾਂ ਦਾ ਐਕਸੀਡੈਂਟ ਭੁੱਲੇਚੱਕ ਰੋਡ ਤੇ ਹੋਇਆ ਹੈ, ਤਿਬੜੀ ਰੋਡ ਤੇ।
ਕਿੰਨੇ ਕੁ ਵਜੇ ਦੀ ਘਟਨਾ ਸਾਰੀ?
ਇਹ ਸਵੇਰੇ ਅੱਠ ਸਵਾ ਅੱਠ ਦੇ ਕਰੀਬ ਦੀ ਘਟਨਾ ਹੈ।
ਮੈਡਮ ਕਿੱਥੇ ਜਾ ਰਹੇ ਸੀ? ਡਿਊਟੀ ਤੇ ਆ ਰਹੇ ਸੀ, ਜਾ ਰਹੇ ਸੀ?
ਮੈਡਮ ਆਪਣੇ ਘਰ ਤੋਂ ਸਕੂਲ ਡਿਊਟੀ ਤੇ ਆ ਰਹੇ ਸੀ।
ਤੇ ਇਹ ਕਿੱਥੇ ਰਹਿਣ ਵਾਲੇ ਹੈਗੇ ਨੇ ਤੇ ਕਿੱਥੇ ਜਾ ਰਹੇ ਸੀ ਇਹ?
ਮੈਡਮ ਅ, ਸਰਕਾਰੀ ਆਈਟੀਆਈ ਦੇ ਵੇਰਕਾ ਮਿਲਕ ਪਲਾਂਟ ਦੇ ਲਾਗੇ ਦੀ ਰਿਹਾਇਸ਼ ਹੈ ਇਹਨਾਂ ਦੀ ਤੇ ਉਹਨਾਂ ਦੇ ਉਧਰ ਪੇਕੇ ਘਰ ਨੇ।
ਕਿਹੜੀ ਜਗ੍ਹਾ ਤੇ?
ਅ, ਨਵੇਂ ਸ਼ਾਲੇ।
ਤੇ ਪਰਿਵਾਰ ਵਿੱਚ ਕੌਣ ਕੌਣ ਹੈਗਾ ਵਾ ਇਸ ਵੇਲੇ?
ਪਰਿਵਾਰ ਵਿੱਚ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਇਹਨਾਂ ਦੇ ਪਤੀ ਜੀ ਦੀ ਵੀ ਡੈਥ ਹੋ ਗਈ, ਅਚਾਨਕ ਐਕਸੀਡੈਂਟ ਹੋਇਆ ਸੀ, ਉਸ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ ਤੇ ਪਿੱਛੇ ਇਹਨਾਂ ਦੇ ਦੋ ਬੇਟੀਆਂ ਤੇ ਇੱਕ ਬੇਟਾ ਰਹਿ ਗਿਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਪੋਸਟਮਾਰਟਮ ਜਲਦੀ ਕਰਵਾ ਕੇ ਬਣਦੀ ਕਾਰਵਾਈ ਕੀਤੀ ਜਾਵੇ।
ਸਿੱਧੇ ਕਿੱਥੇ ਜਾ ਰਹੀ ਸੀ?
ਉਹ ਬੇਟੀ ਸਾਡੀ ਤੇ ਦਾ ਰਿਹਾਇਸ਼ ਤੇ ਗੁਰਦਾਸਪੁਰ ਆ, ਗਵਰਨਮੈਂਟ ਆਈਟੀਆਈ ਦੇ ਸਾਹਮਣੇ, ਤੇ ਉਹ ਸਾਡੇ ਕੋਲ ਮਿਲਣ ਵਾਸਤੇ ਗਈ ਸੀ। ਕੱਲ ਦੀ ਛੁੱਟੀਆਂ ਨੇ ਬੱਚਿਆਂ ਨੂੰ, ਤੇ ਅੱਜ ਸਵੇਰੇ ਤਕਰੀਬ ਸਾਢੇ ਸੱਤ ਵਜੇ ਲਗਭਗ ਉਹ ਘਰੋਂ ਨਿਕਲੀ ਤਿਆਰ ਹੋ ਕੇ ਵੀ ਮੈਂ ਸਕੂਲ ਜਾਣਾ। ਮਚਲੇ ਸਕੂਲ ਟੀਚਰ ਲੱਗੀ, ਠੀਕ ਹੈ ਜੀ, ਪ੍ਰਾਇਮਰੀ ਸਕੂਲ। ਤੇ ਉਹ ਘਰੋਂ ਆ ਗਈ ਆ ਤੇ ਕੋਈ ਜਦੋਂ ਅਹ, ਪ- ਭੁੱਲੇਚੱਕ ਪਿੰਡ ਆ ਨਾ ਕਲੋਨੀ, ਪੁਲ ਤੋਂ ਨਹਿਰ ਤੋਂ ਅਗਲੇ ਪਾਸੇ, ਉੱਥੇ ਆਣ ਕੇ ਤੇ ਉਹ ਡਿੱਗੀ ਆ ਤੇ ਡਿੱਗੀ ਆ ਤੇ ਸਾਨੂੰ ਲੋਕਾਂ ਨੇ ਦੱਸਿਆ। ਅਸੀਂ ਵੀ ਸਮਗਰੀ ਪਾਣ ਨਾਲ ਤੇ ਆ ਅਸੀਂ ਆਏ ਤੇ ਉਹ ਵੇਖਿਆ ਤੇ ਜਦੋਂ ਚੁੱਕ ਕੇ ਹਸਪਤਾਲ ਪਹੁੰਚਾਈਏ ਤੇ ਉਹ ਮਤਲਬ ਕਿ ਉਹਦੇ ਮੌਕੇ ਤੇ ਕੋਈ ਉਹਦੇ ਕੋਈ ਮਤਲਬ ਕੋਈ ਐਕਸੀਡੈਂਟ ਨਹੀਂ ਹੋਇਆ, ਕੋਈ ਚੀਜ਼ ਨਹੀਂ ਵੱਜੀ, ਪਤਾ ਅਚਾਨਕ ਡਿੱਗੀ ਆ ਆਪਣੇ ਆਪ, ਪਤਾ ਨਹੀਂ ਕੀ ਹੋਇਆ, ਕੋਈ ਸੱਟ ਨਹੀਂ, ਕੋਈ ਕੁਛ।
ਹੋਰ ਕੋਈ ਪੁੱਛਣ ਲੱਗਾ ਵੀ ਕੀ ਹੋਇਆ ਕੀ ਨਹੀਂ ਹੋਇਆ?
ਨਾ, ਕੱਖ ਨਹੀਂ ਪਤਾ ਸਾਨੂੰ। ਤਾਂ ਡਾਕਟਰਾਂ ਦੱਸਿਆ ਵੀ ਇਹਦੀ ਡੈਥ ਹੋ ਗਈ।
ਤੇ ਕਿੰਨੇ ਬੱਚੇ ਨੇ ਤੇ ਜਾਂ ਪਹਿਲਾਂ ਇਹਨਾਂ ਚ ਕੌਣ ਕੌਣ?
ਇਹ ਇਹਦੇ ਇਹਦੇ ਘਰ ਵਾਲਾ ਜਾਂ ਉਹਦੀ ਦੋ- ਕਰੀਬ ਦੋ ਸਵਾ ਦੋ ਸਾਲ ਪਹਿਲਾਂ ਫੌਜ ਚ ਰਿਟਾਇਰ ਹੋਣ ਕੇ ਦੁਬਾਰਾ ਭਰਤੀ ਹੋਇਆ, ਉਹਦੀ ਡੈਥ ਹੋ ਗਈ। ਹਾਂਜੀ, ਇਹਦੇ ਤਿੰਨ ਬੱਚੇ ਆ, ਦੋ ਲੜਕੀਆਂ ਇੱਕ ਲੜਕਾ। ਲੜਕੀ ਦੀ ਵੱਡੀ ਕੋਈ ਤੇਰਾਂ ਚੌਦਾਂ ਸਾਲ ਦੀ ਹੈ, ਛੋਟੀ ਕੋਈ ਦੋ ਤਿੰਨ ਸਾਲ ਛੋਟੀ ਹੈ, ਬੇ- ਬੇਟਾ ਬਿਲਕੁਲ ਛੋਟਾ ਅੱਠ ਸਾਲ ਦਾ। ਉਹ ਤਿਵੜੀ ਸੈਂਟਰ ਸਕੂਲ ਚ ਪੜ੍ਹਦੇ ਤਿੰਨੇ ਬੱਚੇ ਤਿਵੜੀ।
ਪੁਲਿਸ ਨੂੰ ਸੂਚਿਤ ਕਰਤਾ ਜੀ?
ਆ ਪੁਲਿਸ ਨੂੰ ਸੂਚਿਤ ਕਰਤਾ, ਪੁਲਿਸ ਐਫ I R ਦਰਜ ਕਰਕੇ ਤੇ ਹੁਣੇ ਪੋ- ਆਪਣਾ ਪੋਸਟਮਾਰਟਮ ਦੀ ਜੋ ਡਾਕਟਰੀ ਕਾਰਵਾਈ ਕਰਕੇ ਸਾਨੂੰ ਲਾਸ਼ ਹਵਾਲੇ ਕਰਨ ਵਾਲੇ।